ਗ੍ਰਾਮ ਪੰਚਾਇਤ ਪਿੰਡ ਭੁੱਲੇ ਚੱਕ ਜਿੰਦਾਬਾਦ। ਜਿੰਦਾਬਾਦ। ਗ੍ਰਾਮ ਪੰਚਾਇਤ ਪਿੰਡ ਭੁੱਲੇ ਚੱਕ ਜਿੰਦਾਬਾਦ। ਜਿੰਦਾਬਾਦ। ਖਾਲਸਾ ਪਰਿਵਾਰ ਜਿੰਦਾਬਾਦ। ਖਾਲਸਾ ਪਰਿਵਾਰ ਜਿੰਦਾਬਾਦ।
ਪੰਜਾਬ ਦੇ ਵਿੱਚ ਨਵੀਆਂ ਪੰਚਾਇਤਾਂ ਚੁਣੀਆਂ ਨੂੰ ਕਰੀਬ 3 ਮਹੀਨੇ ਦਾ ਜਿਹੜਾ ਅਰਸਾ ਉਹ ਬੀਤ ਗਿਆ। ਸੋ ਪਿੰਡ ਪੱਧਰ ਦੇ ਉੱਤੇ ਜਿਹੜੀਆਂ ਨਵੀਆਂ ਪੰਚਾਇਤਾਂ ਚੁਣੀਆਂ ਜਾਂਦੀਆਂ ਨਾ ਜਾਂ ਪਹਿਲਾਂ ਸਰਪੰਚ ਜਿਹੜੇ ਪਹਿਲੇ ਨੇ ਉਹ ਤਬਦੀਲ ਕੀਤੇ ਜਾਂਦੇ ਨੇ ਤੇ ਲੋਕਾਂ ਦੀਆਂ ਉਮੀਦਾਂ ਵੱਡੀਆਂ ਹੁੰਦੀਆਂ ਪਿੰਡ ਪੱਧਰ ਤੇ ਵਿਕਾਸ ਦੀਆਂ, ਡਿਵੈਲਪਮੈਂਟ ਦੀਆਂ। ਪਰ ਕਈਆਂ ਪਿੰਡਾਂ ਦੇ ਵਿੱਚ ਅਜਿਹੀਆਂ ਉਦਾਹਰਨਾਂ ਵੀ ਸਾਹਮਣੇ ਆ ਜਾਂਦੀਆਂ ਨੇ, ਕਹਿੰਦੇ ਜਿੱਦਾਂ ਕਹਿ ਦਿੰਦੇ ਆ ਕਿ ਉਲਟੀ ਵਾੜ ਖੇਤ ਕੋ ਖਾਏ। ਸੋ ਇਸ ਤਰ੍ਹਾਂ ਦੀਆਂ ਵੀ ਉਦਾਹਰਨਾਂ ਜਿਹੜੀਆਂ ਪਿੰਡ ਪੱਧਰ ਤੇ ਜਿਹੜੀਆਂ ਨੇ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ। ਉੱਥੇ ਹੀ ਕਹਿੰਦੇ ਨੇ ਜੇਕਰ ਕਿਸੇ ਨੂੰ ਕੰਮ ਕਰਨ ਦਾ ਜਨੂੰਨ ਹੋਵੇ, ਕੰਮ ਕਰਨ ਦਾ ਜਜ਼ਬਾ ਹੋਵੇ ਤੇ ਉਹ ਸੱਤ ਸਮੁੰਦਰੋਂ ਪਾਰ, ਚਾਹੇ ਅਮਰੀਕਾ ਦੀ ਜਾਂ ਕੈਨੇਡਾ ਦੀ ਜਾਂ ਆਸਟ੍ਰੇਲੀਆ ਦੀ ਧਰਤੀ ਤੇ ਕਿਉਂ ਨਾ ਬੈਠਾ ਹੋਵੇ, ਜੇ ਕੰਮ ਕਰਨ ਦਾ ਜਜ਼ਬਾ ਹੋਵੇ ਤੇ 20 ਸਾਲ ਬਾਅਦ ਵੀ ਜਿਹੜਾ ਇਹ ਆਪਣੇ ਪੰਜਾਬ ਦੀ ਮਿੱਟੀ ਦੀ, ਆਪਣੇ ਪਿੰਡ ਦੀ ਮਿੱਟੀ ਦੀ ਜਿਹੜੀ ਖੁਸ਼ਬੋਈ ਆ, ਜੇਕਰ ਪਿੰਡ ਦਾ ਪਿਆਰ ਹੋਵੇ ਤੇ ਉਹ ਖਿੱਚ ਲਿਆਉਂਦਾ। ਤੇ ਇਸ ਦੀ ਤਾਜ਼ਾ ਮਿਸਾਲ ਜ਼ਿਲ੍ਹਾ gurdaspur ਦੇ ਤੁਹਾਨੂੰ ਦੱਸ ਦਈਏ ਪਿੰਡ ਭੁੱਲੇ ਚੱਕ ਤੋਂ ਸਾਹਮਣੇ ਆਈ ਹੈ, ਜਿੱਥੋਂ 20 ਸਾਲ ਤੋਂ ਅਮਰੀਕਾ ਦੀ ਸਰਜ਼ਮੀਨ ਤੇ ਰਹਿ ਰਹੇ, ਆਪਣੇ ਪਰਿਵਾਰ ਸਮੇਤ ਕਾਰੋਬਾਰ ਕਰ ਰਹੇ ਬਲਵਿੰਦਰ ਸਿੰਘ ਜੋ ਅੱਜ ਸਾਡੇ ਨਾਲ ਨੇ। ਸੋ ਉਹਨਾਂ ਨੇ ਪਿੰਡ ਦੀ ਸਰਪੰਚੀ ਦੀ ਜ਼ਿੰਮੇਵਾਰੀ ਜਿਹੜੀ ਉਹਨਾਂ ਦੇ ਭਰਾ ਲਖਵਿੰਦਰ ਸਿੰਘ ਵੱਲੋਂ ਲਈ ਗਈ ਹੈ। ਸੋ ਜਜ਼ਬਾ ਕੰਮ ਕਰਨ ਦਾ ਜਿਹੜਾ ਉਹ ਪਹਿਲੇ 3 ਮਹੀਨਿਆਂ ਦੇ ਵਿੱਚ ਹੀ ਕਈ ਉਦਾਹਰਨਾਂ ਸਾਹਮਣੇ ਆਈਆਂ। ਜਿਵੇਂ ਪਿੰਡ ਪੱਧਰ ਦੇ ਉੱਤੇ ਤੁਸੀਂ ਦੇਖਿਆ ਹੋਵੇਗਾ ਕਿ ਪਿੰਡ ਦੀ ਡਿਵੈਲਪਮੈਂਟ ਦੀ ਤਾਂ ਗੱਲ ਬਾਅਦ ਦੀ ਹੈ, 70-75 ਸਾਲ ਬੀਤ ਚੁੱਕੇ ਨੇ ਤੇ ਸਰਕਾਰਾਂ ਜਿਹੜੀਆਂ ਨੇ ਭਾਵੇਂ ਉਹ ਰਵਾਇਤੀ ਰਹੀਆਂ ਹੋਣ ਚਾਹੇ ਸੱਤਾਧਾਰੀ ਸਰਕਾਰ ਹੋਵੇ ਕੋਈ ਵੀ, 70-75 ਸਾਲ ਤੋਂ ਜਿਹੜੀਆਂ ਗਲੀਆਂ ਨਾਲੀਆਂ ਦੇ ਜਿਹੜੇ ਆ ਚੱਕਰਵਿਊ ਦੇ ਵਿੱਚੋਂ ਅੱਜ ਤੱਕ ਨਹੀਂ ਨਿਕਲ ਸਕੀਆਂ। ਤੇ ਇਹ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਜਿਹੜੇ ਪਿੰਡ ਨੂੰ ਰਸਤੇ ਜੋੜਦੇ ਨੇ, ਪਿੰਡ ਨੂੰ ਲਿੰਕ ਰੋਡ ਜੋੜਦੇ ਨੇ, ਬਹੁਤੇ ਪਿੰਡਾਂ ਦੇ ਵਿੱਚ ਜਿਹੜੇ ਨਾਲ ਲੱਗਦੀਆਂ ਜਿਹੜੀਆਂ ਜ਼ਮੀਨਾਂ ਨੇ, ਕਿਸਾਨ ਨੇ, ਉਹਨਾਂ ਨੇ ਜਿਹੜੇ ਰਕਬੇ ਨੇ ਵੱਢ ਕੇ ਰੋਡ ਛੋਟੇ ਕਰ ਦਿੱਤੇ ਗਏ ਨੇ ਤੇ ਆਪ ਮੁਹਾਰੇ ਹੀ ਜਦੋਂ ਲੋਕ ਨਿਕਲਦੇ ਨੇ ਤਾਂ ਉਹ ਪੰਚਾਇਤ ਨੂੰ ਕੋਸਦੇ ਨੇ। ਪਹਿਲ ਦੇ ਆਧਾਰ ਤੇ ਤੁਹਾਨੂੰ ਦੱਸ ਦਈਏ, ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ gurdaspur GT road ਤੋਂ, gurdaspur Mukerian ਮੁੱਖ ਮਾਰਗ ਜੀਟੀ ਰੋਡ ਦੇ ਉੱਤੋਂ ਇਹ ਰੋਡ ਆ ਰਿਹਾ। ਤੁਸੀਂ ਦੇਖ ਰਹੇ ਹੋ ਕਿ ਰੋਡ ਬਹੁਤ ਛੋਟਾ ਕਰ ਦਿੱਤਾ ਗਿਆ ਸੀ ਕਿਸਾਨਾਂ ਵੱਲੋਂ, ਜਿਹੜਾ ਰਲੇਵਾਂ ਕਰਕੇ ਸਾਈਡਾਂ ਇਹਦੀਆਂ ਵੱਢ ਵੱਢ ਕੇ। ਸੋ ਸਰਪੰਚ ਸਾਹਿਬ ਨੇ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਇਹ ਉਦਮ ਉਪਰਾਲਾ ਕੀਤਾ। ਪਿੱਛੇ ਦੂਰ ਤੱਕ ਦੇਖ ਸਕਦੇ ਹੋ ਕਿ 22 ਫੁੱਟ ਦੇ ਕਰੀਬ ਇਹਦਾ ਘੇਰਾ ਜਿਹੜਾ ਪੂਰਾ ਕਰ ਦਿੱਤਾ ਗਿਆ। ਸੋ ਇਹ ਵੀ ਇਸ ਗੱਲ ਦੀ ਗਵਾਹੀ ਭਰਦੇ ਆ, ਜਿਹੜੀ ਮਿਸਾਲ ਹੈ ਕਿ ਪਿੰਡ ਵਾਸੀਆਂ ਨੇ ਕੋਈ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ ਤੇ ਇਹਨਾਂ ਨੇ ਇੱਥੇ ਫੀਤਾ ਮਾਰ ਕੇ ਜਿਹੜਾ ਪੂਰਾ ਬਣਾ ਦਿੱਤਾ ਗਿਆ। ਇਸ ਤੋਂ ਇਲਾਵਾ ਜੋ ਤੁਹਾਨੂੰ ਦੱਸ ਦਈਏ ਕਿ ਤਿਬੜੀ ਸਾਈਡ ਵੱਲ ਨੂੰ ਵੀ ਦੂਸਰਾ ਰਸਤਾ, ਉਹਦਾ ਵੀ ਇਹੋ ਹਾਲ ਸੀ ਤੇ ਉਹ ਵੀ ਇਹਨਾਂ ਵੱਲੋਂ ਚੌੜਾ ਕਰ ਦਿੱਤਾ ਗਿਆ। ਸੋ ਸਾਡੇ ਨਾਲ ਨੇ, ਗੱਲਾਂ ਬਾਤਾਂ ਕਰਾਂਗੇ ਪਿੰਡ ਦੇ ਡਿਵੈਲਪਮੈਂਟ ਦੀਆਂ, ਪਿਛਲੇ ਰਾਜਕਾਲ ਦੀਆਂ ਤੇ ਹੁਣ ਦੀ। ਜੇ ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡੇ ਮਾਧਿਅਮ ਦੇ, ਤੁਹਾਡੇ ਚੈਨਲ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਹੁਤ ਵਧੀਆ ਜਿਹੜੇ ਹੁਣ ਸਵਾਲ ਪੁੱਟ ਕੀਤੇ ਆ, ਜਿਹੜੀ ਕਵਰੇਜ ਕਰ ਰਹੇ ਹੋ, ਬਹੁਤ ਵਧੀਆ।
ਜੀ ਜੀ।
ਅਸੀਂ ਇਹੀ ਆਸ ਕਰਦੇ ਹਾਂ ਕਿ ਤੁਹਾਡੇ ਚੈਨਲ ਦੇ ਥਰੂ ਤੁਸੀਂ ਅੱਗੇ ਸਾਡੀ ਇਹ ਫਾਰਵਰਡ ਕਰੋ, ਕਿਉਂਕਿ ਇਹ ਸਾਡੇ ਮੁੱਢਲੇ ਫਰਜ਼ ਹਨ। ਜੇ ਅਸੀਂ ਘਰ ਘਰ ਵੋਟ ਲੈਣ ਵਾਸਤੇ ਜਾ ਕੇ ਵੋਟ ਮੰਗ ਸਕਦੇ ਹਾਂ, ਤੇ ਉਹਨਾਂ ਦੇ ਜਿਹੜੇ ਉਹਨਾਂ ਦੀਆਂ ਡਿਮਾਂਡਸ ਹੈ, ਉਹਨਾਂ ਨੂੰ ਵੀ ਪੂਰਾ ਕਰਨਾ ਫਿਰ ਸਾਡਾ ਫਰਜ਼ ਬਣਦਾ ਹੈ।
ਜੀ ਜੀ ਜੀ।
ਸੋ ਸਭ ਤੋਂ ਵੱਡੀ ਜਿਹੜੀ ਮੰਗ ਜਿਹੜੇ ਨਗਰ ਦੇ ਹਰ ਜੀਅ ਦੀ ਇਹੀ ਸੀ, ਜਿੱਦਾਂ ਤੁਸੀਂ ਦੇਖ ਰਹੇ ਹੋ ਬੱਸ ਜਾ ਰਹੀ ਹੈ, ਬੜੇ ਆਰਾਮ ਨਾਲ ਆਈ ਹੈ ਬੱਸ, ਪੂਰਾ ਕਿੱਡਾ ਖੁੱਲ੍ਹਾ, ਦੋ ਬੱਸਾਂ ਕ੍ਰਾਸ ਕਰ ਜਾਂਦੀਆਂ ਹਨ।
ਹਾਂਜੀ ਹਾਂਜੀ।
ਪਹਿਲੇ ਇੱਕ ਬੱਸ ਨੂੰ ਸੜਕ ਤੇ ਹੀ ਰਹਿਣਾ ਪੈਂਦਾ ਸੀ ਤੇ ਦੂਸਰੀ ਬੱਸ ਆ ਕੇ ਵਾਪਸ ਮੁੜ ਕੇ ਜਾਂਦੀ ਸੀ, ਇੱਕ ਹੀ ਕ੍ਰਾਸ ਕਰਦੀ, ਇੱਕ ਗੱਡੀ ਜਾਂਦੀ ਸੀ।
ਜੀ ਜੀ।
ਇਸ ਟਾਈਮ ਦੋ ਗੱਡੀਆਂ ਆਰਾਮ ਦੇ ਨਾਲ ਕ੍ਰਾਸ ਹੋ ਰਹੀਆਂ ਵਾ। ਇਹ 22 ਫੁੱਟ ਦੀ ਚੌੜਾਈ ਹੈਗੀ ਆ ਤੇ 22 ਫੁੱਟ ਅਸੀਂ ਫੀਤੇ ਦੇ ਨਾਲ ਮਿਣ ਕੇ ਦੋਨੇ ਸਾਈਡਾਂ ਨੂੰ ਜਿੰਨੀ ਜਿੰਨੀ ਆਉਂਦੀ ਸੀ ਉਹਨੂੰ ਮਿੱਟੀ ਪਾ ਦਿੱਤੀ, ਪੂਰੀ ਕੰਪਲੀਟ ਕਰਤੀ ਹੈ। ਦੂਸਰਾ ਰੋਡ ਜਿਹੜਾ ਇਹ gurdaspur ਤੋਂ ਨਗਰ ਨੂੰ
ਮਾਫ਼ ਕਰਨਾ ਸਰਪੰਚ ਸਾਹਿਬ, ਤੁਹਾਡੀ ਗੱਲ ਰੁਕਦੀ ਹੈ ਕਿ ਕਈ ਵਾਰੀ ਪਿੰਡਾਂ ਦੇ ਵਿੱਚ ਜਦੋਂ ਫੀਤਾ ਮਾਰਿਆ ਜਾਂਦਾ ਨਾ, ਇਹ ਰੋਡ ਦੀ ਪੈਮਾਇਸ਼ ਪੂਰੀ ਕੀਤੀ ਜਾਂਦੀ ਹੈ ਤੇ ਲੋਕਾਂ ਦਾ ਵਿਰੋਧ ਸਾਹਮਣੇ ਆਉਂਦਾ, ਪਰ ਇੱਥੇ ਇਹੋ ਜਿਹਾ ਕੋਈ ਵੀ ਜਿਹੜਾ ਉਹ
ਨਹੀਂ, ਸਾਡੇ ਇੱਥੇ ਕੋਈ ਨਹੀਂ ਆਇਆ। ਸਿਰਫ ਇੱਕ ਜਗ੍ਹਾ ਤੇ ਉਧਰ ਇੱਕ ਮੋੜ ਪੈਂਦਾ ਵਾ ਜਿੱਥੇ ਜਿਹੜੇ ਸਾਡੇ ਵਿਰੋਧੀ, ਜਿਹਨੇ ਸਾਡੇ ਵਿਰੋਧ 'ਚ ਇਲੈਕਸ਼ਨ ਲੜੀ, ਜਿਹੜਾ ਹਾਰ ਗਿਆ ਬੁਰੀ ਤਰ੍ਹਾਂ, ਉਹਦੀ ਪੈਲੀ ਆਉਂਦੀ ਸੀ।
ਜੀ ਜੀ।
ਉਹ ਉੱਥੋਂ ਬਹੁਤ ਵੱਡਾ ਮੋੜ ਆ, 72 ਫੁੱਟ ਦਾ ਮੋੜ ਆ ਕਾਗਜ਼ਾਂ ਦੇ ਵਿੱਚ, ਜਿਹੜਾ ਉਹਨੇ ਮੱਲ ਕੇ ਰੱਖਿਆ ਹੋਇਆ ਵਾ, ਤੇ ਉਹਦੇ ਕਰਕੇ ਅਸੀਂ ਕੰਮ ਰੋਕਤਾ ਉੱਥੇ।
ਜੀ ਜੀ ਜੀ। ਜੀ ਜੀ। ਜੀ ਜੀ ਜੀ।
ਉਹਦੇ ਉੱਤੇ ਅਸੀਂ ਜਿਹੜਾ ਅਗਲਾ ਸਾਡੇ ਸਰਪੰਚ ਸਾਹਿਬ ਜਿੱਦਾਂ ਹਦਾਇਤ ਕਰਨਗੇ, ਉਹਦੇ ਉੱਤੇ ਐਕਸ਼ਨ ਪਲਾਨ ਹੋਏਗਾ, ਉਹਨੂੰ ਛੱਡਾਂਗੇ ਨਹੀਂ ਅਸੀਂ, ਕਿਉਂਕਿ ਚੱਲਦੇ ਕੰਮ 'ਚ ਵਿਘਨ ਪਾਇਆ ਵਾ।
ਜੀ, ਜੀ।
ਬਾਕੀ ਸਾਰਾ ਰੋਡ ਉਹ 27.5 ਫੁੱਟ ਕੰਪਲੀਟ ਕਰ ਦਿੱਤਾ ਗਿਆ ਵਾ।
ਜੀ ਜੀ ਜੀ।
ਸਿਰਫ ਇੱਕ ਬੰਦੇ ਨੇ ਪਿੰਡ ਦੇ ਵਿੱਚ ਉੱਥੇ ਆਣ ਕੇ ਖੱਲੜ ਪਾਇਆ ਵਾ ਕੰਮ ਦੇ ਵਿੱਚ, ਅਦਰਵਾਈਜ਼ ਦੇਖ ਲਓ ਤੁਸੀਂ, ਕੋਈ ਲਾਗੇ ਹੀ ਨਹੀਂ ਆਇਆ ਪੈਲੀ ਵਾਲਾ ਬੰਦਾ। ਜਿੱਦਾਂ ਜਿੱਥੇ ਅਸੀਂ ਫੀਤਾ ਰੱਖਿਆ ਵਾ, ਉਹਨਾਂ ਨੇ 7 ਵਜੇ ਨੂੰ ਕਹਿ ਦਿੱਤਾ ਪਾ ਲਓ ਜਿੱਥੇ ਆਉਂਦੀ ਆ।
ਸੋ 20 ਸਾਲ ਤੋਂ ਅਮਰੀਕਾ ਦੀ ਧਰਤੀ ਤੇ ਰਹਿ ਰਹੇ ਹੋ, ਲੋਕ ਤਰਸਦੇ ਨੇ ਅਮਰੀਕਾ ਵਰਗੀਆਂ ਕੰਟਰੀਆਂ 'ਚ ਜਾਣ ਲਈ, ਤੇ ਤੁਹਾਡੇ ਮਨ ਦੇ ਵਿੱਚ ਕਿਵੇਂ ਭਾਵਨਾ ਆਈ ਕਿ ਆਪਾਂ ਪਿੰਡ ਜਾ ਕੇ ਜਿਹੜਾ ਪਿੰਡ ਦੀ ਨੁਹਾਰ ਬਦਲ ਲਈਏ?
ਦੇਖੋ ਜੀ, ਬਾਹਰ ਦੇ ਕੰਟਰੀ ਇੰਨੇ ਸਾਫ਼ ਸੁਥਰੇ ਆ, ਉਹ ਟੈਕਸ ਦੇ ਪੈਸੇ ਤੇ ਜਿਹੜੇ ਆ ਉਹ ਵਿਕਾਸ ਕਰ ਰਹੇ, ਟੈਕਸ ਦੇ ਪੈਸੇ ਦੇ ਨਾਲ ਉਹ ਰਨ ਕਰ ਰਹੇ ਆ ਕੰਟਰੀ।
ਜੀ ਜੀ ਹਾਂਜੀ।
ਇੱਥੇ ਵੀ ਉਹੀ ਰੂਲਸ ਰੈਗੂਲੇਸ਼ਨ ਇੱਥੇ ਸੇਮ ਨੇ, ਇੰਡੀਆ ਦੇ ਵਿੱਚ ਵੀ ਹੈ।
ਜੀ ਜੀ ਹਾਂਜੀ।
ਪਰ ਇੱਥੇ ਬਹੁਤ ਵੱਡੀ ਸਾਡੀ ਜਿਹੜੀ ਹੈ ਪੈਸੇ ਦੀ ਕਰਪਸ਼ਨ ਕਰਕੇ ਸਾਨੂੰ ਇਹ ਹਾਲਾਤ ਜਿਹੜੇ ਆ ਬਦਤਰ ਬਣੇ ਪਏ ਆ। ਸੋ ਉੱਥੇ ਦੇਖ ਕੇ, ਉੱਥੇ ਦਾ ਮਾਹੌਲ, ਉੱਥੇ ਦੇ ਐਜੂਕੇਸ਼ਨ ਦਾ, ਉੱਥੇ ਦਾ ਮੈਡੀਕਲ ਸਿਸਟਮ ਦਾ ਦੇਖ ਕੇ, ਕਈ ਵਾਰੀ ਜਦੋਂ ਜਿੱਥੇ ਜਾਂਦੇ ਆ, ਉੱਥੇ ਕਿਸੇ ਦਫ਼ਤਰ 'ਚ ਜਾਓ, ਉੱਥੇ ਬੈਠਣ ਲਈ ਰਿਸੈਪਸ਼ਨ ਹੈ, ਜਾਂਦੇ ਬੰਦੇ ਲਈ ਕੌਫੀ ਟੀ ਲੱਗੀ ਹੁੰਦੀ ਆ, ਸੋਫੇ ਲੱਗੇ ਬੈਠਣ ਲਈ। ਇੱਥੇ ਉਹ ਚੀਜ਼ਾਂ ਨਹੀਂ ਆ। ਸੋ ਕਈ ਚੀਜ਼ਾਂ ਮਨ ਦੇ ਵਿੱਚ ਹੈ, ਲੈ ਕੇ ਉੱਥੋਂ ਆਏ ਆ ਕਿ ਆਪਾਂ ਕਿਉਂ ਨਾ ਆਪਣੇ ਪਿੰਡ ਪੱਧਰ ਤੋਂ ਆਪਣੇ ਤੋਂ ਸਟਾਰਟ ਕਰੀਏ ਇਸ ਚੀਜ਼ ਨੂੰ, ਕਿ ਅਸੀਂ ਸਾਰਾ ਕੰਮ ਸਰਕਾਰ ਤੇ ਜਾਂ ਦੂਸਰੇ ਤੇ ਕਿਉਂ ਡਿਪੈਂਡ ਹੋਏ ਆ?
ਜੀ ਜੀ। ਨਹੀਂ, ਇਹ ਸਰਕਾਰ ਵੱਲੋਂ ਕੋਈ ਤੁਹਾਨੂੰ ਮੁਹੱਈਆ ਕਰਾਈ ਗਈ ਗ੍ਰਾਂਟ ਜਾਂ ਆਪਣੇ ਖਰਚੇ?
ਸਾਡੀ ਜੇਬ ਚੋਂ ਅਸੀਂ ਲਾਇਆ, ਸਾਨੂੰ ਇੱਕ ਪੈਸਾ ਅਜੇ ਤੱਕ ਸਾਡੇ ਕੋਲ ਅਕਾਊਂਟ ਹੀ ਨਹੀਂ ਆਇਆ ਅਜੇ ਤੱਕ। ਇਹ ਰਿਕਾਰਡ ਕੱਲ੍ਹ ਸਾਨੂੰ ਮੁਹੱਈਆ ਕਰਾਇਆ ਗਿਆ, ਉਹ ਵੀ 3 ਸਾਲ ਦਾ ਪੁਰਾਣਾ, 2 ਸਾਲ ਦਾ ਰਿਕਾਰਡ ADC D ਦੇ ਦਫ਼ਤਰ ਦੇ ਵਿੱਚ ਤਲਬ ਕੀਤਾ ਗਿਆ ਵਾ, ਉਹ ਅਜੇ ਮਿਲਿਆ ਨਹੀਂ ਹੈ। ਸੋ ਅਸੀਂ ਬੇਨਤੀ ਕਰਦੇ ਸਾਹਿਬ ਨੂੰ, ਬਹੁਤ ਚੰਗੇ ਇਨਸਾਨ ਆ, ਉਹਨਾਂ ਨੇ ਬੜੀ ਵਾਰੀ ਸਾਡੇ ਨਾਲ ਜਿਹੜਾ ਆਪਾਂ ਉਹਨਾਂ ਕੋਲ ਗਏ ਆ ਤਾਂ ਉਹਨਾਂ ਨੇ ਬੜਾ ਵਧੀਆ ਸਾਡੇ ਨਾਲ ਡੀਲ ਕੀਤਾ ਵਾ ਤੇ ਉਹ ਸਾਨੂੰ ਅਗਲਾ ਰਿਕਾਰਡ ਜਿਹੜਾ ਵੀ ਦੇ ਦੇਣਗੇ ਜਲਦੀ। ਤੇ ਉਹ 'ਚੋਂ ਸਾਰਾ ਪਤਾ ਲੱਗ ਜਾਏਗਾ ਕਿ ਪਿਛਲੇ 5 ਸਾਲ ਦੇ ਵਿੱਚ ਟਰਨਿਓ ਦੇ ਵਿੱਚ ਕਿੰਨਾ ਪੈਸਾ ਪਿੰਡ ਨੂੰ ਆਇਆ ਤੇ ਪਿੰਡ ਤੇ ਕਿੱਥੇ ਕਿੱਥੇ ਲੱਗਾ ਵਾ, ਉਹ ਉਹਨਾਂ ਨੂੰ ਅਸੀਂ ਘੋਖ ਕਰਾਂਗੇ ਪ੍ਰੋਪਰ।
ਜੀ, ਜੀ, ਜੀ।
ਇਹ ਸਾਡੀ ਨਿੱਜੀ ਰਾਏ ਆ।
ਜੀ, ਜੀ।
ਤਾਂ ਜੋ ਅਸੀਂ ਇਹਨਾਂ ਦੇ ਜਿਨ੍ਹਾਂ ਨੇ ਵੋਟ ਪਾ ਕੇ ਸਾਨੂੰ ਐਡਾ ਮੈਂਡੇਟ ਦਿੱਤਾ ਵਾ, ਸਾਡੇ ਨੌ ਮੈਂਬਰ ਆ, ਅਸੀਂ ਬਹੁਤ ਲੀਡ ਨਾਲ gurdaspur ਕੰਸਟੀਚੁਐਂਸੀ ਸਭ ਤੋਂ ਵੱਧ ਨਾ ਇਹ ਭੁੱਲੇ ਚੱਕ ਦੀ ਪੂਰੇ ਜ਼ਿਲ੍ਹੇ ਦੇ ਵਿੱਚੋਂ ਇੱਕ ਨੰਬਰ ਤੇ ਪੰਚਾਇਤ ਜਿੱਤੀ ਆ, ਜਦ ਕਿ ਅਸੀਂ ਇੰਡੀਪੈਂਡੈਂਟ ਜਿੱਤੇ ਆ, ਅਸੀਂ ਸਰਕਾਰ ਦੇ ਨਾਲ
ਬਹੁਤ ਵੱਡੀ ਲੀਡ ਸੀ ਤੁਹਾਡੇ ਪਿੰਡ ਦੀ। ਆਪਾਂ ਕਹਿ ਸਕਦੇ ਹਾਂ ਕਿ ਜੇਕਰ ਪੂਰਾ ਪਿੰਡ ਹੀ ਇੰਨੀ ਵੱਡੀ ਲੀਡ ਆ ਕਿ ਤੁਹਾਡੇ ਵਾਲੀ ਸਾਈਡ ਤੇ ਉੱਲਰ ਗਿਆ ਸੀ ਤੇ ਨੌ ਮੈਂਬਰ ਵੀ ਤੁਹਾਡੇ ਜਿੱਤੇ ਨੇ, ਭਾਰੀ ਬਹੁਮਤ ਨਾਲ ਜਿੱਤੇ, ਪਿੰਡ ਵਾਸੀਆਂ ਨੂੰ ਵੱਡੀਆਂ ਉਮੀਦਾਂ ਵੀ ਨੇ।
ਬਹੁਤ ਵੱਡੀਆਂ ਉਮੀਦਾਂ ਵੀ ਪਿੰਡ ਵਾਸੀ, ਜਿਹੜਾ ਉਹਨਾਂ ਨਾਲ ਅਸੀਂ ਵਾਅਦੇ ਕੀਤੇ ਆ। ਸਭ ਤੋਂ ਵੱਡੀ ਪ੍ਰੋਬਲਮ ਸੀਵਰੇਜ ਦੀ ਆ ਸਾਡੀ, ਕਿਉਂਕਿ ਪਾਣੀ ਦਾ ਬਹੁਤ ਬੁਰਾ ਹਾਲ ਹੈ ਗਲੀਆਂ ਦਾ, ਨਾਲੀਆਂ ਦਾ, ਪਾਣੀ ਦਾ ਸੈਟਅਪ ਕੋਈ ਨਹੀਂ ਆ। ਅਸੀਂ ਉਹਨਾਂ ਦਾ ਵਾਅਦਾ ਵਾ ਕਿ ਅਸੀਂ ਜਿੱਥੇ ਵੀ ਸਾਨੂੰ ਗੱਲ ਕਰਨੀ ਪਏਗੀ, ਅਸੀਂ ਜਾ ਕੇ ਕਰਾਂਗੇ ਐਡਮਿਨਿਸਟ੍ਰੇਸ਼ਨ ਜਿਹਦੇ ਵੀ ਅਫਸਰ ਨਾਲ, ਤੇ ਅਸੀਂ ਇਹਨੂੰ ਜਿੰਨੀ ਜਲਦੀ ਹੋ ਸਕਦਾ ਵਾ, ਕਿਉਂਕਿ ਵੱਡਾ ਪ੍ਰੋਜੈਕਟ ਆ।
ਹਾਂਜੀ।
ਤੇ ਉਸ ਤੋਂ ਬਾਅਦ ਇਹ ਸੜਕਾਂ ਦਾ ਵਾ, ਸੜਕਾਂ ਦਾ ਇਹਨਾਂ ਨੂੰ ਵਧੀਆ ਜਿੰਨੇ ਜਿੰਨੀਆਂ ਹੈਗੀਆਂ ਇਹਨਾਂ ਨੂੰ ਪੱਕੀਆਂ ਕਰਾਉਣਾ ਵੀ ਫਰਜ਼ ਆ ਸਾਡਾ, ਮਿੱਟੀ ਪਾ ਕੇ ਕੰਮ ਨਹੀਂ ਨਿਬੜਿਆ।
ਹਾਂਜੀ।
ਇਹਦੀਆਂ ਅਸੀਂ ਕੰਧਾਂ ਕੱਢਣੀਆਂ ਵਾ, ਇਹਦਾ ਸੁੰਦਰੀਕਰਨ ਕਰਨਾ ਹੈ।
ਸੋ ਇੱਕ ਸਰਪੰਚ ਸਾਹਿਬ, ਤੁਹਾਡੀ ਨਾ, ਮਾਫ ਕਰਨਾ, ਗੱਲ ਰੋਕਦੇ, ਵੀਡੀਓ ਵਾਇਰਲ ਹੋਈ ਸੀ, ਉਹਦੇ ਵਿੱਚ ਦੱਸਿਆ ਜਾ ਰਿਹਾ ਸੀ ਤੁਹਾਡੇ ਵੱਲੋਂ ਕਿ ਵਿਦੇਸ਼ਾਂ ਦੇ ਵਿੱਚ 200 ਦੇ ਕਰੀਬ ਤੁਹਾਡੇ ਪਿੰਡ ਤੋਂ ਨੌਜਵਾਨ ਨੇ ਜਾਂ ਵੱਖੋ-ਵੱਖ ਪਰਿਵਾਰ ਨੇ, ਤੇ ਜੇਕਰ ਸਰਕਾਰਾਂ ਸਹਿਯੋਗ ਨਹੀਂ ਵੀ ਕਰਦੀਆਂ, ਪਿਛਲੇ 3 ਸਾਲ ਨਿਕਲ ਗਏ ਨੇ, ਕੋਈ ਖਾਸ ਡਿਵੈਲਪਮੈਂਟ ਪਿੰਡਾਂ 'ਚ ਨਹੀਂ ਹੋਈ, ਤੇ ਉਹ ਵੀ ਸਹਿਯੋਗ ਕਰਕੇ ਪਿੰਡ ਦੀ ਡਿਵੈਲਪਮੈਂਟ ਨੁਹਾਰ ਬਦਲੀ ਜਾ ਸਕਦੀ ਹੈ।
ਬਿਲਕੁਲ, ਬਿਲਕੁਲ। ਸਾਡੇ ਜਿੰਨਾ ਵੀ ਅਬਰੋਡ ਦੇ ਵਿੱਚ ਜਿੱਥੇ ਵੀ ਬੈਠਾ ਵਾ ਜੀ ਆ, ਉਹ ਤੇ ਸਾਡੇ ਨਾਲ ਜੁੜਿਆ ਹੋਇਆ ਵਾ। ਉਹ ਕਹਿ ਰਹੇ ਆ ਉਹ ਤੇ ਵੀ ਜ਼ਿਆਦਾ ਮਿੰਨਤਾਂ ਕਰਨ ਦੀ ਵੀ ਜ਼ਰੂਰਤ ਨਹੀਂ, ਇਹਦੇ ਅੱਗੇ ਹੱਥ ਅੱਡਣ ਦੀ ਜ਼ਰੂਰਤ ਨਹੀਂ। ਜੇ ਇਹਨਾਂ ਨੂੰ ਨਹੀਂ ਦਿਖ ਰਿਹਾ ਤੇ ਫਿਰ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਸਾਥ ਦੇਵਾਂਗੇ। ਫਿਰ ਸਾਨੂੰ ਜੋ ਲਾਉਣਾ ਲਾ ਦਿਓ। ਫਿਰ ਅਸੀਂ ਜੇ ਅਸੀਂ ਇੰਨੇ 200 ਬੰਦੇ ਨੂੰ ਲੱਖ ਲੱਖ ਰੁਪਇਆ ਲਾਵਾਂਗੇ 5 ਸਾਲਾਂ ਵਾਸਤੇ ਤੇ 2 ਕਰੋੜ ਰੁਪਈਆ।
2 ਕਰੋੜ ਰੁਪਇਆ।
ਸਰਕਾਰ ਸਾਨੂੰ ਕਰੋੜ ਰੁਪਏ ਦੇ ਵਿੱਚ ਨਚਾਉਂਦੀ ਰਹਿੰਦੀ ਆ 5 ਸਾਲਾਂ।
ਜੀ, ਜੀ।
ਤੇ ਜੇ ਸਾਨੂੰ ਨਗਰ ਚੋਂ 2 ਕਰੋੜ ਮਿਲ ਰਿਹਾ ਤੇ ਫਿਰ ਆਪਣੀ ਮਰਜ਼ੀ ਦੇ ਨਾਲ ਅਸੀਂ ਟੌਰ ਨਾਲ ਵਿਕਾਸ ਕਰਾਂਗੇ।
ਬੜੀ ਵੱਡੀ ਜਿਹੜੀ ਨਾ ਲੋਕਾਂ ਵਾਸਤੇ ਜਾਂ ਜਿਨ੍ਹਾਂ ਪਿੰਡਾਂ ਦੇ ਵਿੱਚ NRI ਨੌਜਵਾਨ ਜ਼ਿਆਦਾ ਨੇ, ਹੁਣ ਤਾਂ ਆਮ ਪਿੰਡਾਂ ਦੇ ਵਿੱਚ ਹੈਗੇ, ਉਹਨਾਂ ਵਾਸਤੇ ਇੱਕ ਵਧੀਆ ਸੁਨੇਹਾ ਜਾਊਗਾ ਤੁਹਾਡਾ।
ਬਿਲਕੁਲ, ਇਹ ਤੁਸੀਂ ਦੇਖੋ, ਜਿਹੜਾ ਕੰਮ ਕਰਨਾ ਵਾ ਉਹ ਇੰਨੇ ਸਟੈਂਡਰਡ ਦੇ ਨਾਲ ਕਰੋ ਕਿ ਤੁਹਾਡਾ ਮੈਸੇਜ ਦੂਸਰਿਆਂ ਦੇ ਵਿੱਚ ਜਾਵੇ ਤੇ ਉਹਨਾਂ ਦੇ ਅੰਦਰ ਚਾਅ ਪੈਦਾ ਹੋਵੇ।
ਜੀ, ਜੀ, ਜੀ।
ਕਿਉਂਕਿ ਸਾਨੂੰ ਸਾਡੇ ਗੁਰੂਆਂ ਪੀਰਾਂ ਦੀ ਇਹ ਧਰਤੀ ਆ, ਇੱਥੇ ਸਾਨੂੰ ਜਿਹੜਾ ਵਾ ਅੰਦਰ ਚਾਅ ਪੈਦਾ ਕਰਨ ਲਈ ਮਹਾਰਾਜ ਨੇ ਆਖਿਆ, ਗੁਰੂ ਨਾਨਕ ਸਾਹਿਬ ਦਾ ਇਹੀ ਹੁਕਮ ਹੈ ਕਿ ਆਪਣੇ ਅੰਦਰ ਚਾਅ ਭਰੋ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਏ।
ਚਾਅ ਪੈਦਾ ਕਰੋ, ਚਾਅ ਤੇ ਆਪਣੇ ਤੋਂ ਥੱਲੇ ਵਾਲੇ ਨੂੰ ਦੇਖ ਕੇ ਜੀਓ ਜੇ ਜੀਣਾ ਵਾ ਤੇ।
ਬਿਲਕੁਲ ਬਿਲਕੁਲ।
ਤੇ ਉਹਨਾਂ ਦੀ ਹਰ ਸਹੂਲਤ ਨੂੰ ਉਹਨਾਂ ਦੇ ਮੁਤਾਬਕ ਉਹਨਾਂ ਦੀ ਪੂਰੀ ਕਰੋ। ਜੇ ਤੂੰ ਇਨਸਾਨ ਬਣ ਕੇ ਆਇਆ ਧਰਤੀ ਦੇ ਉੱਤੇ ਤੇ ਅਸੀਂ ਇਨਸਾਨ ਇਨਸਾਨ ਬਣੀਏ ਤੇ ਆਪਣੇ ਤੇ ਆਲੇ ਦੁਆਲੇ ਝਾਤੀ ਮਾਰ ਕੇ ਦੇਖੀਏ ਕਿ ਮੇਰੇ ਸਾਈਡ ਤੇ ਕੌਣ ਰਹਿ ਰਿਹਾ ਵਾ, ਮੈਂ ਕਿਹੜੀ ਹਾਲਤ 'ਚ ਰਹਿ ਰਿਹਾ ਵਾ।
ਤੁਹਾਡੇ ਜਜ਼ਬੇ ਤੋਂ ਨਾ, ਤੁਹਾਡੇ ਤੋਂ ਗੱਲਬਾਤ ਤੋਂ ਸਾਫ਼ ਜ਼ਾਹਿਰ ਹੋ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ 5 ਸਾਲ ਦਾ ਤੁਹਾਡਾ ਰਾਜਕਾਲ ਆ ਸਰਪੰਚੀ ਦਾ, ਜੋ ਭੁੱਲੇ ਚੱਕ ਪਿੰਡ ਆ gurdaspur ਨਕਸ਼ੇ ਤੇ ਇੱਕ ਨਮੂਨਾ ਪੇਸ਼ ਹੋਵੇਗਾ।
ਆਹ ਸਾਡੀ ਕੋਸ਼ਿਸ਼ ਹੈ।
ਹਾਂਜੀ ਹਾਂਜੀ।
ਟਰਾਈ ਕਹਿੰਦੇ, ਟਰਾਈ ਟਰਾਈ। ਤੇ ਆਪਾਂ ਟਰਾਈ ਕਰੀ ਜਾਣੀ ਆ।
ਠੀਕ ਹੈ ਜੀ।
ਅਸੀਂ ਜਿੱਥੇ ਵੀ ਸਾਡਾ ਹੱਥ ਪੈਂਦਾ ਅਸੀਂ ਪਾਈ ਜਾਣਾ ਵਾ। ਅਫਸਰ ਨਾਲ ਮਿਲ ਕੇ ਸਾਨੂੰ ਕਿਸੇ ਲੈਂਗੁਏਜ, ਕਈ ਲੈਂਗੁਏਜ 'ਚ ਅਸੀਂ ਗੱਲ ਕਰ ਸਕਦੇ ਹਾਂ। ਇੰਗਲਿਸ਼ ਸਾਡੇ ਲਈ ਕੋਈ ਮਾਇਨਾ ਨਹੀਂ ਹੁੰਦੀ, ਅਸੀਂ ਹਰ ਅਫਸਰ ਨਾਲ ਗੱਲ ਕਰ ਸਕਦੇ ਹਾਂ, ਪਰ ਅਸੀਂ ਆਪਣੀ ਭਾਸ਼ਾ ਦੇ ਵਿੱਚ ਹੀ ਰਹਿ ਕੇ ਗੱਲ ਕਰਾਂਗੇ। ਸਾਡੀ ਮਦਰ ਟੰਗ ਸਾਡੀ ਪੰਜਾਬੀ, ਸਾਡੀ ਗੁਰਮੁਖੀ, ਉਹਦੇ ਵਿੱਚ ਰਹਿ, ਕਿਉਂਕਿ ਇਹਦੇ ਨਾਲ ਹੀ ਤਾਕਤ ਮਿਲਣੀ ਸਾਨੂੰ, ਇਹਦੇ ਨਾਲ ਹੀ ਅਸੀਂ ਹਰ ਅਫਸਰ ਨਾਲ ਗੱਲ ਕਰਾਂਗੇ। ਬਾਕੀ ਜੇ ਕੋਈ ਸਾਨੂੰ ਚਾਹੇ ਛੇੜਨਾ ਇੰਗਲਿਸ਼ ਦੇ ਵਿੱਚ ਤਾਂ ਅਸੀਂ ਉਹਦਾ ਵੀ ਜਵਾਬ ਦਾਂਗੇ, ਹੈ ਨਾ ਜੀ?
ਠੀਕ ਹੈ ਜੀ।
ਸਾਨੂੰ ਆਉਂਦੀ ਹੈ ਕਿ ਅਸੀਂ ਅਮਰੀਕਾ ਦੀ ਧਰਤੀ 'ਤੇ ਰਹਿ ਕੇ ਜੇ ਉਹਨਾਂ ਦੀ ਲੈਂਗੁਏਜ ਸਿੱਖ ਸਕਦੇ, ਇਹ ਸਾਡੀ ਮਦਰ ਟੰਗ ਹੋਇਆ। ਤੇ ਅਸੀਂ ਆਪਣੇ ਹਰ ਜੀਅ ਨੂੰ, ਪਿੰਡ ਦੇ ਨੂੰ ਅਸੀਂ ਉਹਦੇ ਵਿੱਚ ਪਿਆਰ ਵੰਡਣਾ ਚਾਹੁੰਦੇ ਹਾਂ। ਸਾਚ ਕਹੋ ਸੁਣ ਲਿਓ ਸਭੇ, ਤਿਨ ਹੀ ਪ੍ਰਭ ਪਾਇਓ।
ਜਿਨ ਪ੍ਰੇਮ ਕੀਓ
ਜੇ ਪਰਮੇਸ਼ਰ ਨੂੰ ਪਾਉਣਾ ਵਾ ਤੇ ਫਿਰ ਤੁਹਾਨੂੰ ਆਪਣੇ ਨਾਲ ਆਲੇ ਦੁਆਲੇ ਚੌਗਿਰਦੇ ਨਾਲ ਪ੍ਰੇਮ ਕਰਨਾ ਪਏਗਾ, ਵਾਤਾਵਰਨ ਇਨਵਾਇਰਨਮੈਂਟ ਨੂੰ ਸਹੀ ਕਰਨਾ ਪਏਗਾ। ਸ਼ੁੱਧ ਵਾਤਾਵਰਨ ਆਪਣੇ ਵਸਿੰਦਿਆਂ ਨੂੰ ਦਿਓਗੇ, ਆਟੋਮੈਟਿਕ ਹੀ ਤੁਹਾਡੀਆਂ ਜ਼ਿੰਦਗੀਆਂ ਜਿਹੜੀਆਂ ਵਾ ਉਹਦੇ ਵਿੱਚ ਖੇੜਾ ਆਏਗਾ।
ਜੀ, ਇਹ ਸਨ ਲਖਵਿੰਦਰ ਸਿੰਘ ਜੋ ਸਰਪੰਚ ਸਾਹਿਬ ਨੇ ਸਾਡੇ ਨਾਲ, ਜਿਵੇਂ ਉਹਨਾਂ ਦੇ ਭਰਾ ਸੀ ਜੋ ਅਮਰੀਕਾ ਤੋਂ ਆਏ ਨੇ। ਸੋ ਕੋਸ਼ਿਸ਼ ਕਰਾਂਗੇ ਕਿ ਸਰਪੰਚ ਸਾਹਿਬ ਸਭ ਤੋਂ ਪਹਿਲਾਂ ਤੇ ਇਸ ਜ਼ਿਲ੍ਹੇ ਦੇ ਵਿੱਚ ਜਿਵੇਂ ਸਭ ਤੋਂ ਵੱਡੀ ਲੀਡ ਦੇ ਨਾਲ ਇਹ ਪਿੰਡ ਜਿੱਤਿਆ, ਤੇ ਆਪਾਂ ਆਪਣਾ ਟੀਵੀ ਚੈਨਲ ਵੱਲੋਂ ਤੁਹਾਨੂੰ ਇਹਨਾਂ ਉਪਰਾਲਿਆਂ ਤੇ ਵੀ ਮੁਬਾਰਕਬਾਦ ਦੇਵਾਂਗੇ। ਕੋਈ ਦੋ ਲਫ਼ਜ਼ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਅਸੀਂ ਤੇ ਇਹੋ ਹੀ ਕਹਿੰਦੇ ਆ ਕਿ ਆਉਣ ਵਾਲਾ ਸਮਾਂ ਜਿਹੜਾ ਵਾ ਸਾਡਾ ਆਪਣੀ ਪੂਰੀ ਟੀਮ ਦੇ ਨਾਲ ਬਹੁਤ ਹੀ ਵਧੀਆ ਤੇ ਸਤਿਕਾਰ ਨਾਲ ਨਿਕਲੇ। ਜੋ ਸਾਡਾ ਕ੍ਰਿਸਚਨ ਭਾਈਚਾਰਾ ਸਾਡੇ ਨਾਲ ਜੁੜਿਆ ਵਾ, ਇਹਨਾਂ ਦੀ ਹਰ ਮੰਗ ਨੂੰ ਅਸੀਂ 24 ਘੰਟੇ ਤਤਪਰਤਾ ਤਿਆਰ ਆ ਵੀ ਇਹਨਾਂ ਨੂੰ ਪਿੱਛੇ ਨਹੀਂ ਰਹਿਣ ਦੇਣਾ, ਇਹਨਾਂ ਨੂੰ ਆਪਣੇ ਨਾਲ ਬਿਲਕੁਲ ਬਰਾਬਰ ਕਰਕੇ ਅਸੀਂ ਫੇਰ ਅਗਲਾ ਕੋਈ ਕਦਮ ਜਿਹੜਾ ਵਾ ਛੇੜਾਂਗੇ।
ਜੀ ਜੀ
ਇਹੋ ਹੀ ਸਾਡੀ ਆਸ ਆ ਕਿ ਇਹ ਗਰੀਬੀ ਨੂੰ ਕੋਸ਼ਿਸ਼ ਕਰਨਾ ਵੀ ਦੂਰ ਕਰਨਾ ਪਿੰਡ ਦੇ ਵਿੱਚੋਂ, ਸਭ ਤੋਂ ਵੱਡਾ ਉਪਰਾਲਾ ਸਾਡਾ ਇਹੀ ਹੈ।
ਸੋ ਪੜਤਾਲ ਦੀ ਗੱਲ ਕਰ ਰਹੇ ਸੀ ਤੁਸੀਂ, ਇਨਕੁਆਇਰੀ ਦੀ, ਪਿਛਲੇ ਜੋ ਰਾਜ ਕਰ ਰਿਹਾ ਸਰਪੰਚਾਂ ਦਾ, ਤੇ ਉਹ ਕੀ ਕਿਸੇ ਸਰਕਾਰੀ ਅਧਿਕਾਰੀ ਨੂੰ ਮਿਲੇ ਹੋ ਤੁਸੀਂ?
ਹਾਂ, ਬਹੁਤ ਮਿਲਿਆ। ਮੈਂ ਤਕਰੀਬਨ ਜਿਹੜਾ state information commissioner, chief commissioner ਨੂੰ ਵੀ ਮਿਲਿਆ ਚੰਡੀਗੜ੍ਹ ਦੇ ਵਿੱਚ।
ਜੀ ਜੀ ਠੀਕ ਹੈ ਜੀ। ਇਹਦਾ ਪ੍ਰੋਸੈਸ ਜਾਰੀ ਆ?
ਤੇ ਉਹਨਾਂ ਨੂੰ ਮੈਂ ਪ੍ਰੋਸੈਸ ਜਾਰੀ, ਮੈਂ ਉਹਨੂੰ ਚਿੱਠੀ ਦੇ ਕੇ ਆਇਆ ਪਿਛਲੇ ਹਫਤੇ ਸਰਪੰਚ ਸਾਹਿਬ ਦੇ।
ਲਗਭਗ ਅਨੁਮਾਨ ਜੇ ਅਨੁਮਾਨ ਆਈਡੀਆ ਲਗਾਇਆ ਜਾਵੇ ਤੇ ਪਿਛਲੇ 5 ਸਾਲ ਦੇ ਦੌਰਾਨ ਕਿੰਨੀ ਕੁ ਗ੍ਰਾਂਟ ਪਿੰਡ 'ਚ ਆਈ ਹੈ?
ਮੇਰੇ ਖਿਆਲ ਨੀਅਰ ਅਬਾਊਟ 2 ਕਰੋੜ ਰੁਪਏ ਦੇ ਕਰੀਬ ਹੈ।
ਠੀਕ ਹੈ, ਠੀਕ ਹੈ।
ਤਕਰੀਬਨ ਮੈਂ ਆ ਹੀ ਜਾਣਾ ਬਾਕੀ ਸਾਰਾ ਸਾਲ।
ਧੰਨਵਾਦ ਜੀ, ਧੰਨਵਾਦ। ਇਹ ਸਨ ਬਲਵਿੰਦਰ ਸਿੰਘ NRI ਜੋ ਅਮਰੀਕਾ ਤੋਂ ਆਏ ਨੇ। ਸੋ ਬੜਾ ਜਨੂੰਨ ਹੈ, ਬੜਾ ਜਜ਼ਬਾ ਹੈ। ਸੋ ਜੋ ਧਾਰਮਿਕ ਵਿਚਾਰਾਂ ਦੇ ਧਾਰਨੀ ਵੀ ਨੇ। ਸੋ ਉਹਨਾਂ ਨੇ ਪਿੰਡ ਦੀ ਹਾਜ਼ਰੀ ਦੇ ਵਿੱਚ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਇਹਨਾਂ ਦੇ ਮੈਂਬਰ ਪੰਚਾਇਤ ਨੇ, ਪਿੰਡ ਵਾਸੀ ਨੇ, ਇਹਨਾਂ ਦੇ ਨਾਲ ਇਸ ਵੇਲੇ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਸੋ ਇਹਨਾਂ ਦੇ ਅੰਦਰ ਜੋ ਜਜ਼ਬਾ ਹੈ, ਸੋ ਉਹਦੇ ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਉਦਾਹਰਨਾਂ ਜਿਹੜੀਆਂ ਨੇ ਢੁਕਦੀਆਂ ਨੇ। ਕਹਿੰਦੇ ਨੇ ਉਹ ਬੇਹਿੰਮਤੇ ਹੁੰਦੇ ਨੇ ਜਿਹੜੇ ਸ਼ਿਕਵੇ ਕਰਨ ਮੁਕੱਦਰਾਂ ਦਾ, ਪਰ ਉੱਗਣ ਵਾਲੇ ਉੱਗ ਪੈਂਦੇ ਨੇ ਸੀਨੇ ਪਾੜ ਕੇ ਪੱਥਰਾਂ ਦੇ। ਸੋ ਇਹ ਉਦਾਹਰਨਾਂ ਜਿਹੜੀਆਂ ਨੇ ਇਹਨਾਂ ਦੋਨਾਂ ਭਰਾਵਾਂ ਦੇ ਉੱਪਰ, ਚਾਹੇ ਉਹ ਲਖਵਿੰਦਰ ਸਿੰਘ ਸਰਪੰਚ ਨੇ, ਚਾਹੇ ਬਲਵਿੰਦਰ ਸਿੰਘ ਨੇ ਜਾਂ ਸਮੁੱਚੀ ਉਹਨਾਂ ਦੀ ਜਿਹੜੀ ਪੰਚਾਇਤ ਦੀ ਟੀਮ ਹੈ, ਉਹਨਾਂ ਦੇ ਉੱਤੇ ਐਨ ਢੁਕਦੀ ਹੈ। ਤੇ ਅਸੀਂ ਸਮਝਦੇ ਹਾਂ ਕਿ ਜੇਕਰ ਪਿੰਡ ਪੱਧਰ ਦੇ ਉੱਤੇ ਇਹੋ ਜਿਹੇ ਸਰਪੰਚ ਪੈਦਾ ਹੋ ਜਾਣ ਤੇ ਫਿਰ ਸਰਕਾਰਾਂ ਦੇ ਹੱਥਾਂ ਵੱਲ ਦੇਖਣ ਦੀ ਲੋੜ ਨਹੀਂ। ਜਿਵੇਂ ਉਹਨਾਂ ਨੇ ਦੱਸਿਆ ਕਿ 200 ਦੇ ਕਰੀਬ ਜਿਹੜੇ ਨੌਜਵਾਨ ਨੇ ਵੱਖੋ-ਵੱਖ ਵਿਕਸਿਤ ਕੰਟਰੀਆਂ ਦੇ ਵਿੱਚ ਨੇ, ਇਸ ਕਰਕੇ ਸਰਕਾਰਾਂ ਦੇ ਉਹ ਕਹਿੰਦੇ ਹਾੜੇ ਕੱਢਣ ਦੀ, ਤਰਲੇ ਲੈਣ ਦੀ ਸਾਨੂੰ ਲੋੜ ਨਹੀਂ ਹੈਗੀ। ਜੇ ਸਰਕਾਰਾਂ ਨੇ ਬੁਨਿਆਦੀ ਸਹੂਲਤਾਂ ਨਾ ਵੀ ਦਿੱਤੀਆਂ, ਬੇਸ਼ੱਕ ਜੋ ਜ਼ਿੰਮੇਵਾਰੀਆਂ ਨੇ ਬੁਨਿਆਦੀ ਸਹੂਲਤਾਂ ਦੇਣ ਦੀਆਂ ਉਹ ਸਰਕਾਰਾਂ ਦੀਆਂ ਬਣਦੀਆਂ ਨੇ, ਪਰ ਜੇਕਰ ਸਰਕਾਰਾਂ ਨੇ ਨਾ ਵੀ ਦਿੱਤੀਆਂ ਤੇ ਉਹ ਪਿੰਡ ਦੀ ਜਿਹੜੀ ਆ ਨੁਹਾਰ ਬਦਲਣ ਦੇ ਵਿੱਚ ਕੋਈ ਕਸਰ ਜਿਹੜੀ ਆ ਉਹ ਬਾਕੀ ਨਹੀਂ ਛੱਡਣਗੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.